ਜਨਮ ਅਸ਼ਟਮੀ ਦੇ ਤਿਉਹਾਰ ਨੂੰ ਲੈ ਕੇ ਬਠਿੰਡਾ ਪੁਲਿਸ ਦੇ ਵੱਲੋਂ ਸ਼ਹਿਰ ਦੇ ਵਿੱਚ ਵਧਾਈ ਗਈ ਸੁਰੱਖਿਆ, ਥਾਂ-ਥਾਂ ਤੇ ਕੀਤੀ ਜਾ ਰਹੀ ਨਾਕੇਬੰਦੀ ਅਤੇ ਕੀਤੀ ਜਾ ਰਹੀ ਸ਼ੱਕੀ ਵਹੀਕਲਾਂ ਦੀ ਜਾਂਚ, ਜਾਲੀਆਂ ਆਦਿ ਅਤੇ ਕਾਲੀਆਂ ਫਿਲਮਾਂ ਵਾਲਿਆਂ ਤੇ ਵੀ ਕੀਤੀ ਜਾ ਰਹੀ ਕਾਰਵਾਈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਬਠਿੰਡਾ ਦੇ ਘੋੜੇ ਵਾਲਾ ਚੌਂਕ ਦੇ ਨੇੜੇ ਥਾਣਾ ਸਿਵਲ ਲਾਈਨ ਦੇ ਵੱਲੋਂ ਕੀਤੀ ਗਈ ਨਾਕਾਬੰਦੀ ਦੀਆਂ, ਜਿੱਥੇ ਕਿ ਪੁਲਿਸ ਦੇ ਵੱਲੋਂ ਨਾਕਾਬੰਦੀ ਕਰਕੇ ਸ਼ੱਕੀ ਵਹੀਕਲਾਂ ਨੂੰ ਰੋਕ ਕੇ ਉਹਨਾਂ ਦੀ ਬਾਰੀਕੀ ਦੇ ਨਾਲ ਜਾਂਚ ਪੜਤਾਲ ਕੀਤੀ ਗਈ ਅਤੇ ਜਿੱਥੇ ਵਹੀਕਲਾਂ ਦੇ ਦਸਤਾਵੇਜ਼ ਚੈੱਕ ਕੀਤੇ ਗਏ, ਉੱਥੇ ਨਾਲ ਹੀ ਮੌਕੇ ਤੇ ਹੀ ਕਾਲੀਆਂ ਫਿਲਮਾਂ ਅਤੇ ਜਾਲੀਆਂ ਲਗਾ ਕੇ ਵਹੀਕਲ ਚਲਾਉਣ ਵਾਲੇ ਲੋਕਾਂ ਨੂੰ ਚੇਤਾਵਨੀ ਵੀ ਦਿੱਤੀ ਗਈ ਅਤੇ ਜਾਲੀਆਂ ਆਦਿ ਵੀ ਮੌਕੇ ਤੇ ਹੀ ਉਤਾਰੀਆਂ ਗਈਆਂ। ਇਸ ਦੇ ਨਾਲ ਹੀ ਥਾਣਾ ਮੁਖੀ ਸਿਵਲ ਲਾਈਨ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਵੱਖ-ਵੱਖ ਸੈਂਸਿਟਿਵ ਪੁਆਇੰਟਾਂ ਦੇ ਉੱਪਰ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ, ਜੋ ਕਿ ਜਨਮ ਅਸ਼ਟਮੀ ਦੇ ਮੱਦੇਨਜ਼ਰ ਸੁਰੱਖਿਆ ਦੇ ਲਿਹਾਜ਼ ਨਾਲ ਕੀਤੀ ਜਾ ਰਹੀ ਹੈ।
ਤੇ ਕੀ ਤਿਉਹਾਰ ਵੀ ਆ ਰਿਹਾ ਜਨਮ ਅਸ਼ਟਮੀ।
ਇਹ ਜਿਹੜਾ ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਦੇ ਨਿਰੰਤਰ ਨਿਰਦੇਸ਼ਾਂ ਤਹਿਤ ਜਿਹੜਾ ਪਰਸੋਂ ਵੀ ਜਿਹੜਾ ਹੈਗਾ ਜਨਮ ਅਸ਼ਟਮੀ ਦਾ ਜਿਹੜਾ ਤਿਉਹਾਰ ਆ, ਉਸ ਦੇ ਤਹਿਤ ਜਿਹੜਾ ਹੈਗਾ ਜਿਹੜਾ ਬਠਿੰਡਾ ਸ਼ਹਿਰ ਦੇ ਵਾਈਟਲ ਪੁਆਇੰਟਸ ਹੈਗੇ ਆ, ਉੱਥੇ ਜਿਹੜੀ ਇਹ ਨਾਕਾਬੰਦੀ, ਸਟਰੋਂਗ ਨਾਕਾਬੰਦੀ ਕਰਕੇ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ, ਤਾਂ ਜੋ ਜਿਹੜੇ ਹੈਗੇ ਮਾੜੇ ਅਨਸਰ ਆ ਉਹਨਾਂ 'ਚ ਜਿਹੜਾ ਹੈਗਾ ਪੁਲਿਸ ਦਾ ਡਰ ਹੋਵੇ ਤੇ ਜਿਹੜੇ ਕੋਈ ਟ੍ਰੈਫਿਕ ਦੀ ਉਲੰਘਣਾ ਕਰਦੇ ਆ ਜਾਂ ਮਾੜੇ ਅਨਸਰ ਆ, ਉਹਨਾਂ ਤੇ ਨਕੇਲ ਕੱਸੀ ਜਾ ਸਕੇ।
ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਸਰ, ਅਜੀਤ ਰੋਡ ਨਾਲ ਲੱਗਦਾ, ਇੱਥੇ ਅਕਸਰ ਹੀ ਹੁੱਲੜਬਾਜ਼ ਵੀ ਆ ਜਾਂਦੇ ਨੇ, ਉਹਨਾਂ ਵਾਸਤੇ ਵੀ ਕੋਈ ਸਪੈਸ਼ਲ ਇੰਤਜ਼ਾਮ ਕੀਤੇ ਗਏ ਨੇ?
ਹਾਂਜੀ, ਉਹ ਜਿਹੜਾ ਹੈਗਾ ਜਦੋਂ ਵੀ ਦੁਪਹਿਰ ਦੇ ਟਾਈਮ ਛੁੱਟੀ ਵਗੈਰਾ ਹੁੰਦੀ ਆ, ਉਦੋਂ ਸਾਡੇ ਪੀਸੀਆਰ ਪਾਰਟੀਆਂ ਤੇ ਮੇਰੇ ਵੱਲੋਂ ਵੀ ਜਿਹੜਾ ਚੈਕਿੰਗ ਕੀਤੀ ਜਾਂਦੀ ਹੈ। ਜੇ ਕੋਈ ਇਸ ਦੀ ਇਹੋ ਜਿਹੀ ਗੱਲ ਸਾਹਮਣੇ ਆਉਂਦੀ ਹੈ ਤਾਂ ਉਹਦੇ ਬਣਦੀ ਅਸੀਂ ਕਾਰਵਾਈ, ਪ੍ਰੀਵੈਂਟਿਵ ਐਕਸ਼ਨ ਜਾਂ ਚਲਾਨਿੰਗ ਆ, ਉਹ ਸਾਡੇ ਵੱਲੋਂ ਜਿਹੜਾ ਲਗਾਤਾਰ ਕੀਤੀ ਜਾਂਦੀ ਹੈ।
ਅੱਛਾ ਜੀ, ਜੇ ਆਪਾਂ ਜਨਮ ਅਸ਼ਟਮੀ ਦੀ ਗੱਲ ਕਰੀਏ ਤਾਂ ਜਨਮ ਅਸ਼ਟਮੀ ਦੇ ਤਿਉਹਾਰ ਜਿਹੜਾ ਰਾਤ ਨੂੰ ਮਨਾਇਆ ਜਾਂਦਾ, ਮੰਦਿਰ ਦੇ ਵਿੱਚ ਕਾਫੀ ਭੀੜ ਹੁੰਦੀ ਹੈਗੀ ਆ, ਉਸ ਨੂੰ ਵੇਖਦੇ ਹੋਏ ਵੀ ਤੁਸੀਂ ਕੋਈ ਪੁਲਿਸ ਤੈਨਾਤ ਕੀਤੀ ਜਾਵੇਗੀ ਮੰਦਿਰ ਦੇ ਬਾਹਰ ਜਾਂ ਰੋਡਾਂ ਤੇ?
ਹਾਂਜੀ ਹਾਂ, ਉਸ ਤੇ ਵੀ ਜਿਹੜਾ ਹੈਗਾ ਜਿੱਥੇ ਮੰਦਿਰ ਹੈਗਾ ਉਸ ਦੇ ਅਕੋਰਡਿੰਗ ਜਿਹੜੀ ਹੈ ਫੋਰਸ ਜਿਹੜੀ ਹੈ ਤੈਨਾਤ ਕੀਤੀ ਜਾਊਗੀ ਤੇ ਜਿਹੜੇ ਨੇੜੇ ਦੇ ਵਾਈਟਲ ਪੁਆਇੰਟਸ ਆ ਉਹਨਾਂ ਤੇ ਵੀ ਨਾਕਾਬੰਦੀ ਕਰਕੇ ਤੇ ਪੈਟਰੋਲਿੰਗ ਰਾਹੀਂ ਜਿਹੜਾ ਹੈਗਾ ਸਾਰੇ ਏਰੀਆ ਨੂੰ ਸਿਕਿਉਰ ਕੀਤਾ ਜਾਊਗਾ।
ਅੱਜ ਕਿਸ ਤਰ੍ਹਾਂ ਦੀ ਹੁਣ ਚੈਕਿੰਗ ਕੀਤੀ ਜਾ ਰਹੀ ਹੈ? ਕੋਈ ਵਹੀਕਲ ਰੋਕੇ ਜਾ ਰਹੇ ਨੇ, ਚਲਾਨ ਆਦਿ ਕੱਟ ਰਹੇ ਹੋ ਜਾਂ ਸਿਰਫ ਚੈਕਿੰਗ ਕਰ ਰਹੇ ਹੋ?
ਨਹੀਂ, ਇਹ ਜਿਹੜਾ ਹੈਗਾ ਦੋਵੇਂ ਤਰੀਕੇ ਸਾਡੇ ਚੈਕਿੰਗ ਵੀ ਕਰ ਰਹੇ ਆ, ਨਾਲ ਨਾਲ ਜਿਹੜੇ ਜਾਲੀਆਂ ਵਗੈਰਾ ਲਾਉਂਦੇ ਆ ਲੋਕ ਜਾਂ ਵਿਦਆਊਟ ਨੰਬਰ ਪਲੇਟ ਮੋਟਰਸਾਈਕਲ ਹੈਗੇ ਆ, ਵਿਦਆਊਟ ਡਾਕੂਮੈਂਟ ਹੈਗੇ ਆ, ਉਹਨਾਂ ਦੀ ਜਿਹੜੀ ਅਸੀਂ ਚਲਾਨਿੰਗ ਵੀ ਕਰ ਰਹੇ ਹਾਂ।